ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਜੋ ਕਿ ਉਹਨਾਂ ਨੇ ਇੱਕ ਡਾਕਟਰ ਨੂੰ ਸੋਧਾ ਲਾਇਆ। ਸੋ ਆਪ ਜੀ ਜਾਣਦੇ ਹੋ ਸਾਰੀ ਵਾਰਦਾਤ ਜੋ ਵੀ ਜਿਸ ਤਰ੍ਹਾਂ ਹੋਈ ਹੈ ਨਾ ਜੀ। ਸੋ ਗੁਰਬਾਣੀ ਦਾ ਫਰਮਾਨ ਹੈ ਨਾ, ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਸੋ ਇਹ ਨਾ ਦੇਖੋ ਵੀ ਉਹ ਲੇਡੀ ਸੀ, ਔਰਤ ਸੀ, ਜ਼ਰੂਰੀ ਨਹੀਂ ਹੁੰਦਾ ਬਈ ਔਰਤ ਹੋਵੇ ਜਾਂ ਮਰਦ ਹੋਵੇ, ਇਹ ਦੇਖ ਕੇ। ਪਰ ਜੋ ਦੁਸ਼ਟ ਹੋਵੇ, ਦੁਸ਼ਟ ਦਾ ਰੂਪ ਧਾਰਨ ਕਰ ਲਵੇ, ਉਹਨੂੰ ਸੋਧਾ ਲਾਉਣ ਦੇ ਵਿੱਚ ਸਿੰਘ ਕਦੇ ਵੀ ਪਿੱਛੇ ਨਹੀਂ ਹਟਦਾ। ਸੋ ਇੰਦਰਾ ਗਾਂਧੀ ਦੇਖ ਲਓ, ਉਸ ਵੇਲੇ ਵੀ ਛੱਲੀ ਛੱਲੀ ਕਰਤੀ ਸੀ ਸਿੰਘਾਂ ਨੇ, ਤੇ ਅੱਜ ਵੀ ਇਹਨੇ ਜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਸੋਧਾ ਲਾ ਦਿੱਤਾ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਕੰਚਨ ਕੁਮਾਰੀ ਦੇ ਹੱਕ 'ਚ ਭੁਗਤ ਰਹੇ ਨੇ ਬਈ ਇਹ ਜੋ ਹੋਇਆ ਗਲਤ ਹੋਇਆ, ਉਹ ਮੂਰਖੋ, ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨਾ ਉਹਦੀ ਥਾਂ ਤੇ ਖੜੀਆਂ ਕਰ ਦਿਓ ਜੇ ਤੁਹਾਨੂੰ ਜ਼ਿਆਦਾ ਹੇਜ ਆਉਂਦਾ ਉਹਦਾ। ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਸਤਿਗੁਰ ਕਲਗੀਆਂ ਵਾਲੇ ਨੇ ਆਪਣੇ ਪੁੱਤਾਂ ਦਾ ਕੱਲੇ ਕੱਲੇ ਦਾ ਖੂਨ ਡੋਲਿਆ ਹੋਇਆ ਹੈ ਇਸ ਧਰਤੀ ਤੇ। ਚਮਕੌਰ ਦੀ ਗੜ੍ਹੀ ਵੱਲ ਦੇਖ ਲਓ ਜਾ ਕੇ, ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਕੇ ਦੇਖ ਲਓ, ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪਣੇ ਛੋਟੇ ਛੋਟੇ ਲਾਲਾਂ ਦਾ ਖੂਨ ਵਹਾਇਆ ਸਾਡੀ ਖਾਤਰ। ਇਹ ਪਵਿੱਤਰ ਧਰਤੀ ਹੈ, ਪੰਜਾਬ ਦੀ ਧਰਤੀ ਹੈ, ਇਹ ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਇਹ ਜਿਹੜੇ ਉਹਦਾ ਹੇਜ ਕਰਦੇ ਨੇ ਨਾ, ਸੋ ਉਹਨਾਂ ਨੂੰ ਮੈਂ ਬੇਨਤੀ ਕਰ ਦਿੰਦਾ ਆ, ਹੁਣ ਤੁਸੀਂ ਜੇ ਬਾਹਲਾ ਹੀ ਤੁਹਾਨੂੰ ਉਹਦੇ ਨਾਲ ਪ੍ਰੇਮ ਆ ਰਿਹਾ ਹੈ ਬਈ ਐਦਾਂ ਨਹੀਂ ਸੀ ਕਰਨਾ, ਉੱਦਾਂ ਨਹੀਂ ਸੀ ਕਰਨਾ, ਫਿਰ ਤੁਸੀਂ ਆਪਣੀਆਂ ਧੀਆਂ ਭੈਣਾਂ ਦੇ ਕੱਪੜੇ ਲੁਹਾ ਕੇ ਸੋਸ਼ਲ ਮੀਡੀਆ ਤੇ ਪਾਉਣੇ ਸ਼ੁਰੂ ਕਰ ਦਿਓ। ਸ਼ਰਮ ਕਰੋ ਥੋੜ੍ਹੀ ਬਹੁਤੀ ਯਾਰ, ਕਦੇ ਸੱਚ ਨੂੰ ਸੱਚ ਵੀ ਕਹਿ ਦਿਆ ਕਰੋ। ਸੋ ਇਸ ਕਰਕੇ ਐ ਨਹੀਂ ਕਿ ਐ ਨਹੀਂ ਵੀ ਉਹ ਲੇਡੀਜ਼ ਸੀ ਤਾਂ, ਉਹ ਦੇਖੋ ਉਹਨੇ ਕਿੰਨਾ ਗੰਦ ਪਾ ਦਿੱਤਾ ਹੋਇਆ ਸੀ ਸੋਸ਼ਲ ਮੀਡੀਆ ਤੇ, ਕੱਪੜੇ ਉਤਾਰ ਕੇ ਕੀ ਕੁਛ ਕਹਿ ਰਹੀ ਸੀ ਉਹ। ਕਦੇ ਉਹਦੀ ਲੈਂਗੁਏਜ ਸੁਣਿਓ, ਉਹਦੀ ਵੀਡੀਓ ਦੇਖੋ ਉਹਦੀਆਂ। ਇਹ ਜਿਹੜੇ ਸ- ਸਵਾਦ ਲੈ ਰਹੇ ਸੀ ਨਾ, ਉਹੀ ਇਹ ਬਕਵਾਸ ਕਰਦੇ ਪਏ ਆ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ, ਸਭ ਦੇ ਘਰ ਧੀਆਂ ਭੈਣਾਂ, ਸੋ ਆਪਣੀਆਂ ਧੀਆਂ ਭੈਣਾਂ ਵੱਲ ਪਹਿਲਾਂ ਨਜ਼ਰ ਮਾਰ ਲਓ, ਫਿਰ ਫਿਰ ਇਹ ਬਕਵਾਸ ਕਰਿਓ। ਸੋ ਕਦੇ ਵੀ ਸਿੰਘ ਜੋ ਨੇ ਉਹ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਦੇ ਅਸੀਂ ਭੈ ਨਹੀਂ ਦਿੰਦੇ ਕਿਸੇ ਨੂੰ, ਨਾ ਭੈ ਕਿਸੇ ਦਾ ਮੰਨਦੇ ਹਾਂ। ਜਿਹੜਾ ਜਿਹੜਾ ਪੰਜਾਬ ਦੀ ਧਰਤੀ ਵੱਲ, ਸਾਡੇ ਸਤਿਗੁਰਾਂ ਵੱਲ ਚੜ੍ਹ ਕੇ ਆਇਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਉਹਨਾਂ ਦਾ ਹਸ਼ਰ ਦੇਖ ਲਓ ਕੀ ਹੋਇਆ। ਸੋ ਇਸ ਇਹਦੇ ਬਕਵਾਸ ਕਰਨੀ ਬੰਦ ਕਰ ਦਿਓ, ਜੋ ਸੋਸ਼ਲ ਮੀਡੀਆ ਤੇ ਬੇਵਸੂਲ ਬਕਵਾਸ ਕਰੀ ਜਾਂਦੇ ਕਈ ਬੈਠੇ, ਪਤਾ ਨਾ ਕੁਝ ਖੋ ਉਹਨਾਂ ਨੂੰ, ਹਨਾ। ਕਦੇ ਆਪ ਗੁਰਬਾਣੀ ਪੜ੍ਹੀ ਨਹੀਂ ਹੈਗੀ, ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਪੜ੍ਹਿਆ ਨਹੀਂ, ਵਿਚਾਰਿਆ ਨਹੀਂ ਕਦੀ। ਸੋ ਜਿਹੜਾ ਇਸ ਧਰਤੀ ਵੱਲ ਇਹ ਇੱਥੇ ਇਹ ਕੌਰ ਸ਼ਬਦ ਲਗਾ ਕੇ ਜਾਂ ਸਿੰਘ ਸ਼ਬਦ ਲਾ ਕੇ ਇਹ ਸਿੰਘਾਂ ਨੂੰ ਜਾਂ ਸਿੱਖ ਨੂੰ ਬਦਨਾਮ ਕਰੂਗਾ ਨਾ, ਉਹਦਾ ਇਹੀ ਹਸ਼ਰ ਹੋਣਾ ਅੱਗੇ ਤੋਂ। ਹੋਰ ਬਹੁਤ ਸਿੰਘ ਨੇ, ਇਹ ਗੁਰੂ ਸਾਹਿਬਾਨਾਂ ਦੇ ਸਿੰਘ ਚੜ੍ਹਦੀ ਕਲਾ ਵਾਲੇ ਨੇ। ਸਾਡੇ ਤਾਂ ਪਹਿਲੇ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਪੰਜਵੇਂ ਰੂਪ 'ਚ ਆਏ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ 'ਚ, ਤਾਂ ਉਸ ਵੇਲੇ ਤੱਤੀ ਤਵੀ ਤੇ ਬੈਠ ਕੇ ਉਹਨਾਂ ਨੇ ਬੀਜਾ ਹੀ ਸ਼ਹੀਦੀਆਂ ਦਾ ਬੋ ਦਿੱਤਾ। ਅੱਗੇ ਨੌਵੇਂ ਪਾਤਸ਼ਾਹ ਜੀ ਆਏ, ਉਹਨਾਂ ਨੇ ਜੇਲ੍ਹ ਕੱਟੀ। ਪੰਜਵੇਂ ਪਾਤਸ਼ਾਹ ਨੇ ਪਹਿਲਾਂ ਜੇਲ੍ਹ ਕੱਟੀ, ਨੌਵੇਂ ਪਾਤਸ਼ਾਹ ਜੀਆਂ ਨੇ ਜੇਲ੍ਹ ਕੱਟੀ, ਫਿਰ ਦਸਵੇਂ ਪਾਤਸ਼ਾਹ ਜੀਆਂ ਦੇ ਪੁੱਤਰਾਂ ਨੇ ਕੋਤਵਾਲੀ ਦੀ ਜੇਲ੍ਹ, ਉੱਥੇ ਜੇਲ੍ਹ ਕੱਟੀ ਮਾਤਾ ਗੁਜਰ ਕੌਰ ਦੇ ਨਾਲ। ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਕੱਟਦੇ ਨੇ। ਛੇਵੇਂ ਪਾਤਸ਼ਾਹ ਜੀਆਂ ਨੇ ਜੇਲ੍ਹ ਕੱਟੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਸੋ ਇਸ ਕਰਕੇ ਇਹ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਇੱਥੇ ਜਿਹੜਾ ਇਹ ਇਹੋ ਜਿਹੇ ਕੰਮ ਕਰੂਗਾ ਤਾਂ ਉਹ ਆਪਣੇ ਆਪ ਹੀ ਜ਼ਿੰਮੇਵਾਰ ਹੈ। ਸੋ ਅਸੀਂ ਕਿਸੇ ਦੇ ਹੱਕ 'ਚ ਨਹੀਂ ਭੁਗਤ ਰਹੇ, ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਪਰ ਮੈਂ ਇਹ ਆਪਣਾ ਪੱਖ ਰੱਖ ਰਿਹਾ। ਸੋ ਜਿਹੜਾ ਇਸ ਤਰ੍ਹਾਂ ਗੰਦ ਪਾ ਰਿਹਾ ਸੋਸ਼ਲ ਮੀਡੀਆ ਤੇ, ਉਹ ਸ਼ਰਮ ਕਰੇ, ਕਿਉਂਕਿ ਹਰੇਕ ਦੀਆਂ ਧੀਆਂ ਭੈਣਾਂ ਕਰ ਰਹੇ। ਸਾਡੇ ਛੋਟੇ ਛੋਟੇ ਬੱਚਿਆਂ ਤੇ ਕੀ ਅਸਰ ਪੈ ਰਿਹਾ ਉਹਨਾਂ ਦਾ? ਛੋਟੇ ਛੋਟੇ ਬੱਚਿਆਂ ਕੋਲ ਮੋਬਾਇਲ ਨੇ, ਉਹ ਉਹ ਉਹਨਾਂ ਕੋਲ ਜੋ ਵੀ ਮੋਬਾਇਲ ਨੇ, ਉਹ ਗਰੁੱਪ ਬਣੇ ਹੋਏ ਨੇ WhatsApp ਤੇ, ਸਕੂਲ ਵੱਲੋਂ ਜੋ ਵੀ ਉਹਨਾਂ ਨੂੰ ਹੋਮਵਰਕ ਜਾਂ ਕੁਛ ਵੀ ਇਨਫੋਰਮੇਸ਼ਨ ਦਿੰਦਾ, ਉਹ ਫੋਨਾਂ 'ਤੇ ਦਿੰਦਾ, ਮੋਬਾਇਲਾਂ 'ਤੇ ਦਿੰਦੇ ਆ। ਸਾਡੇ ਛੋਟੇ ਛੋਟੇ ਜਵਾਕਾਂ ਤੋਂ ਮੋਬਾਇਲ ਨੇ। ਸੋ ਇਸ ਕਰਕੇ ਇੱਦਾਂ ਦੇ ਜਿਹੜੇ ਨੇ ਉਹ ਨਗਨ ਹੋ ਕੇ, ਨਗਨ ਅਵਸਥਾ ਵਿੱਚ ਹੋ ਕੇ ਇੱਦਾਂ ਦੀ ਘਟੀਆ ਲੈਂਗੁਏਜ ਬੋਲਦੇ ਪਏ ਨੇ। ਸ਼ਰਮ ਆਉਣੀ ਚਾਹੀਦੀ ਜਿਹੜੇ ਇਹਨਾਂ ਦਾ ਹੱਕ 'ਚ ਭੁਗਤਦੇ। ਪਰ ਅਕਲ ਨੂੰ ਹੱਥ ਮਾਰੋ ਕੁਛ, ਬੇਵਕੂਫੋ, ਅਕਲ ਨੂੰ ਹੱਥ ਮਾਰੋ। ਸੋ ਇਸ ਕਰਕੇ ਬਾਣੀ ਪੜ੍ਹੋ, ਅਕਲ ਟਿਕਾਣੇ ਆਵੇ। ਜੋ ਤੁਸੀਂ ਆਪ ਸੋਸ਼ਲ ਮੀਡੀਆ ਗੰਦ ਪਾਇਆ ਹੋਇਆ, ਉਹ ਦੇਖੋ ਸਹੀ, ਇਹ ਗੁਰੂਆਂ ਨੇ ਸਾਡੀ ਖਾਤਰ ਕੀ ਕੁਛ ਨਹੀਂ ਕੀਤਾ ਇਸ ਧਰਤੀ ਤੇ। ਇਹ ਸ਼ਹੀਦਾਂ ਦੀ ਧਰਤੀ ਹੈ, ਪਹਿਲੇ ਪਾਤਸ਼ਾਹੀਆਂ ਤੋਂ ਲੈ ਕੇ ਹੁਣ ਤੱਕ ਦੀ, ਹੁਣ ਤੱਕ ਦੀ ਗੱਲ ਕਿ ਸ਼ਹੀਦੀਆਂ ਦਿੰਦੇ ਆ ਰਹੇ ਇੱਥੇ ਤੱਕ। ਇਹ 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 ਪਵਿੱਤਰ ਧਰਤੀ, ਇਹ ਤੇ ਖੂਨ ਨਾਲ ਭਿੱਜੀ ਹੋਈ ਧਰਤੀ ਤੇ ਇੱਥੇ ਕੋਈ ਗੰਦ ਪਾਊਗਾ ਤਾਂ ਛਿੱਤਰ ਖਾਊਗਾ। ਸੋ ਇਸ ਕਰਕੇ ਇੰਨੀ ਬਕਵਾਸ ਨਾ ਕਰੋ ਤਾਂ ਵਧੀਆ ਗੱਲ ਆ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਬੱਚਿਆਂ ਦਾ ਭਵਿੱਖ ਦੇਖੋ ਕੀ ਉਹਦੇ ਤੇ ਅਸਰ ਪੈਣਾ। ਧੀਆਂ ਭੈਣਾਂ ਨੇ, ਉਹਨਾਂ ਦਾ ਵੀ ਖਿਆਲ ਰੱਖੋ ਵੀ ਉਹਨਾਂ ਤੇ ਕੀ ਅਸਰ ਪੈ ਰਿਹਾ। ਫੇਰ ਕਹਿੰਦੇ ਬਲਾਤਕਾਰ ਹੋਣ ਦੇ ਜੀ, ਫੇਰ ਬਕਵਾਸ ਕਰਦੇ ਨੇ, ਫਿਰ ਮੋਮਬੱਤੀਆਂ ਲੈ ਕੇ ਸੜਕਾਂ ਉੱਤੇ ਵੇਚਦੇ ਨੇ ਵੀ ਬਲ- ਬਲਾਤਕਾਰ ਜਦੋਂ ਹੋ ਜਾਂਦੇ ਆ, ਇਹਨਾਂ ਕਾਰਨ ਕਰ ਕਾਰਨ ਕਾਰਨਾਂ ਕਰਕੇ ਹੋ ਰਿਹਾ। ਤੇ ਇਸ ਕਰਕੇ ਥੋੜ੍ਹਾ ਜੋ ਇੱਥੇ ਬਕਵਾਸ ਕਰਦੇ ਛੋਟੇ ਮੋਟੇ, ਸ਼ਰਮ ਕਰੋ। ਹਰੇਕ ਦੇ ਘਰੇ ਧੀਆਂ ਭੈਣਾਂ ਨੇ ਆਪਣੀਆਂ। ਜੇ ਬਾਹਲਾ ਹੀ ਹੇਜ ਉਹਦਾ ਆ ਰਿਹਾ ਤਾਂ ਆਪਣੀਆਂ ਧੀਆਂ ਭੈਣਾਂ ਨੂੰ ਉਹਦੀ ਜਗ੍ਹਾ ਤੇ ਖੜਾ ਕਰ ਦਿਓ, ਫਿਰ ਸਵਾਲ ਤਾਂ ਆਵੇ ਤੁਹਾਨੂੰ, ਹਨਾ। ਤੇ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।